Himachal Pradesh ਵਿੱਚ ਉੱਚੀ ਚੋਟੀਆਂ ਨੇ ਬਰਫ਼ ਦੀ ਸਫੇਦ ਚਾਦਰ ਓਢ ਲਈ ਹੈ। ਮਨਾਲੀ, ਡਲਹੌਜੀ, ਨਾਰਕੰਡਾ, ਖੜਾ ਪੱਥਰ ਦੇ ਨਾਲ ਨਾਲ ਭਰਮੌਰ, ਉਦੈਪੁਰ, ਕੇਲਾਂਗ, ਕੋਕਸਰ ਅਤੇ ਸਿਸੂ ਵਿੱਚ ਤਾਜ਼ਾ ਹਿਮਪਾਤ ਹੋਇਆ ਹੈ। ਇਸ ਵਿੱਚ ਕਈ ਥਾਵਾਂ ਤੇ ਭਾਰੀ ਬਰਫ਼ਬਾਰੀ ਦਾ ਦੌਰ ਅਗਲੇਰੇ 2 ਦਿਨਾਂ ਤੱਕ ਮੌਸਮ ਵਿਭਾਗ ਨੇ ਜਾਰੀ ਕਰ ਦਿੱਤਾ ਹੈ। ਅਟਲ ਟਨਲ ਤੇ ਬਰਫ਼ ਦੀ 1 ਫਿੱਟ ਮੋਟੀ ਪਰਤ ਜੰਮ ਚੁੱਕੀ ਹੈ। ਉੱਥੇ ਕੁਫਰੀ ਵਿੱਚ 2 ਸੈਂਟੀਮੀਟਰ ਬਰਫ਼ ਡਿੱਗੀ ਹੈ। ਇਸ ਵਿੰਟਰ ਸੀਜ਼ਨ ਦੇ ਦਰਮਿਆਨ ਹਿਮਾਚਲ ਦੇ ਜ਼ਿਆਦਾਤਰ ਸਥਾਨਾਂ ਤੇ ਇਹ ਪਹਿਲੀ ਬਰਫ਼ਬਾਰੀ ਹੋਈ ਹੈ। ਮੌਸਮ ਵਿਭਾਗ ਨੇ ਕਿਹਾ ਕਿ ਕਈ ਥਾਵਾਂ ਤੇ ਭਾਰੀ ਬਰਫ਼ਬਾਰੀ ਦਾ ਵੀ ਔਰੇਂਜ ਅਲਰਟ ਹਿਮਾਚਲ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕਰ ਦਿੱਤਾ ਹੈ। ਸ਼ਿਮਲਾ ਦੇ ਨਾਰਕੰਡੇ ਅਤੇ ਹਾਟੂ ਦੇ ਵਿੱਚ ਟੂਰਿਸਟ ਅਗਲੇ 10 ਤੋਂ 12 ਦਿਨ ਤੱਕ ਬਰਫ਼ ਦੇਖ ਸਕਣਗੇ। ਸੀਸੂ, ਕੋਕਸਰ ਅਤੇ ਅਟਲ ਟਨਲ ਦੇ ਨਜ਼ਦੀਕ ਦੇ ਇਲਾਕਿਆਂ ਵਿੱਚ ਇੱਕ ਮਹੀਨੇ ਤੱਕ ਬਰਫ਼ ਦੇਖਣ ਨੂੰ ਮਿਲੇਗੀ। Himachal pradesh ਪੁਲਿਸ ਨੇ ਇਹਨਾਂ ਵਿੱਚੋਂ ਅਗਲੇ 5 ਦਿਨ ਟੂਰਿਸਟਾਂ ਦੇ ਨਾਲ-ਨਾਲ ਸਥਾਨਕ ਲੋਕਾਂ ਨੂੰ ਵੱਧ ਉਚਾਈ ਵਾਲੇ ਇਲਾਕਿਆਂ ਦੇ ਵਿੱਚ ਨਾ ਜਾਣ ਦੀ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ। ਮੌਸਮ ਵਿਭਾਗ ਦੇ ਮੁਤਾਬਿਕ ਅਗਰ ਬਰਫ਼ਬਾਰੀ ਦਾ ਦੌਰ ਅਗਲੇਰੇ 3-4 ਦਿਨ ਤੱਕ ਜਾਰੀ ਰਹਿੰਦਾ ਹੈ ਤਾਂ ਸ਼ਿਮਲਾ, ਮਨਾਲੀ, ਕੁਫਰੀ, ਨਾਰਕੰਡਾ ਅਤੇ ਡਲਹੌਜੀ ਜੈਸੀਆਂ ਥਾਵਾਂ ਤੇ ਸੈਲਾਨੀਆਂ ਦਾ ਭਾਰੀ ਹਜੂਮ ਵੇਖਣ ਨੂੰ ਮਿਲ ਸਕੇਗਾ। Heavy snowfall ਦਾ ਅਸਰ ਹਿਮਾਚਲ ਦੇ ਜਨਜੀਵਨ ਤੇ ਵੀ ਅਸਰ ਪਾ ਰਿਹਾ ਹੈ। ਕੁੱਲੂ, ਲਾਹੌਲ ਸਪੀਤੀ, ਕਿੰਨੌਰ ਅਤੇ ਚੰਬਾ ਜ਼ਿਲ੍ਹੇ ਦੇ ਦੁਰਗਮ ਇਲਾਕਿਆਂ ਵਿੱਚ ਭਾਰੀ ਬਰਫ਼ਬਾਰੀ ਦੇ ਵਜ੍ਹਾ ਦੇ ਨਾਲ 4 ਨੈਸ਼ਨਲ ਹਾਈਵੇ ਸਮੇਤ 130 ਸੜਕਾਂ ਬੰਦ ਹੋ ਗਈਆਂ ਹਨ ਅਤੇ 395 ਟਰਾਂਸਫਾਰਮਰ ਠੱਪ ਹੋ ਜਾਣ ਦੇ ਨਾਲ ਇਲਾਕੇ ਵਿੱਚ ਬਿਜਲੀ ਸਪਲਾਈ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ। ਦੂਜੇ ਪਾਸੇ ਹਿਮਾਚਲ ਵਿੱਚ ਹੋ ਰਹੀ ਬਰਫ਼ਬਾਰੀ ਦਾ ਅਸਰ ਮੈਦਾਨੀ ਸੂਬਿਆਂ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਖਾਸ ਕਰ ਉੱਤਰ ਭਾਰਤ ਦੀ ਗੱਲ ਕਰੀਏ ਤਾਂ ਹਰਿਆਣਾ, ਪੰਜਾਬ, ਰਾਜਸਥਾਨ ਵਿੱਚ ਵੀ ਬੀਤੇ ਰਾਤ ਤੋਂ ਬਰਸਾਤ ਕਈ ਥਾਵਾਂ ਤੇ ਹੋਈ ਹੈ ਅਤੇ ਬਰਸਾਤ ਦੇ ਨਾਲ ਮੌਸਮ ਜ਼ਰੂਰ ਖੁੱਲ੍ਹਿਆ, ਲੇਕਿਨ ਲੋਕਾਂ ਨੂੰ ਸ਼ੀਤ ਲਹਿਰ ਤੋਂ ਅਜੇ ਰਾਹਤ ਨਹੀਂ ਮਿਲਦੀ ਦਿਖਾਈ ਦੇ ਰਹੀ। 4 ਫਰਵਰੀ ਤੱਕ ਅਜਿਹੀ ਹਾਲਾਤ ਮੌਸਮ ਵਿਭਾਗ ਵੱਲੋਂ ਦੱਸੇ ਗਏ ਹਨ, ਯਾਨੀ ਕਿ ਬਰਸਾਤ ਕਈ ਥਾਵਾਂ ਤੇ ਭਾਰੀ ਵੀ ਦੱਸੀ ਗਈ ਹੈ ਹਿਮਾਚਲ, ਪੰਜਾਬ, ਰਾਜਸਥਾਨ ਸੂਬਿਆਂ ਵਿੱਚ। ਅਜਿਹੇ 'ਚ ਠੰਡ ਦਾ ਅਜੇ ਜ਼ੋਰ ਜਿਹੜਾ 4 ਫਰਵਰੀ ਤੱਕ ਜਾਰੀ ਰਹਿ ਸਕਦਾ, ਉਸ ਤੋਂ ਬਾਅਦ ਜਿਹੜੇ ਧੁੱਪ ਨਿਕਲ ਸਕਦੀ ਹੈ।